ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਸੀ ਤੇ ਅੱਜ ਅਸੀਂ ਆਮ ਤੇ ਖਾਸ ਬਾਗ ਜਿਹੜਾ ਆ, ਜਿਹੜਾ ਕਿ ਮੁਗਲ ਸਾਮਰਾਜ ਵੇਲੇ ਦਾ ਬਣਿਆ ਹੋਇਆ, ਉਹ ਦੇਖਣ ਲਈ ਆਏ। ਤੇ ਵਾਕਈ ਇਹ ਬਾਗ ਦੇਖਣ ਯੋਗ ਹੈ, ਕਿਉਂਕਿ ਇੱਥੇ ਮੁਗਲ ਰਾਜ ਦੇ ਜਿਹੜੇ ਬਾਦਸ਼ਾਹ ਹੋਏ ਆ, ਉਹ ਇਸ ਬਾਗ ਦੇ ਵਿੱਚ ਠਹਿਰਦੇ ਸਨ। ਇੱਥੇ ਉਹਨਾਂ ਦੇ ਸਾਰੇ ਰਹਿਣ ਦਾ ਪ੍ਰਬੰਧ ਬਣਿਆ ਹੋਇਆ ਸੀ। ਤੇ ਅੱਜ ਦੀ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸ ਆਮ ਖਾਸ ਬਾਗ ਦੇ ਨਾਲ ਨਾਲ ਇੱਕ ਅਜਿਹੀ ਪੰਥਕ ਮਹਾਨ ਖਾਸ ਸ਼ਖਸੀਅਤ ਦੇ ਨਾਲ ਵੀ ਗੱਲਬਾਤ ਕਰਵਾਵਾਂਗੇ, ਜਿਨ੍ਹਾਂ ਦਾ ਨਾਂ ਗਿਆਨੀ ਬਲਦੇਵ ਸਿੰਘ ਹੈ ਤੇ 82 ਸਾਲ ਦੀ ਉਮਰ ਦੇ ਵਿੱਚ ਸਾਨੂੰ ਇਸ ਬਾਗ ਦੇ ਵਿੱਚ ਮਿਲੇ ਤੇ ਉਹਨਾਂ ਨੇ ਕਿਆ ਇਤਿਹਾਸ ਦੱਸਿਆ। ਆਓ, ਨਾਲੇ ਤੁਹਾਨੂੰ ਇਸ ਬਾਗ ਦੀ ਸੈਰ ਕਰਾਉਣੇ ਆ ਤੇ ਨਾਲੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੋਈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਥੋੜ੍ਹਾ ਜਿਹਾ ਸਾਨੂੰ ਇਸ ਬਾਗ ਬਾਰੇ ਦੱਸੋ ਜਿੰਨਾ ਕੁ ਤੁਹਾਨੂੰ ਪਤਾ ਹੈ।
ਲੇਕਿਨ ਇਹ ਜਹਾਂਗੀਰ ਨੇ, ਬਾਦਸ਼ਾਹ ਜਿਹੜਾ ਸੀ ਨਾ, ਉਸ ਨੇ ਆਪਣੇ ਵਾਸਤੇ ਬਣਾਇਆ ਸੀ।
ਠੀਕ ਹੈ ਜੀ।
ਆਹ ਸਰੋਵਰ ਹੈ।
ਠੀਕ ਹੈ।
ਜਿੱਥੇ ਵੇਖ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਸਾਰਾ, ਸੇਜ ਸੋਨੇ ਚੰਦਨ ਚੋਆ ਨਰਕ ਘੋਰ ਕਾ ਦੁਆਰਾ।
ਹਾਂਜੀ।
ਲੇਕਿਨ ਰਾਜਿਆਂ ਦਾ ਕੰਮ ਕੀ ਹੈ? ਲੀਲਾ ਕਰਨੀ, ਕੌਤਕ ਕਰਨੇ, ਰਾਜ ਭਾਗ ਵਧਾਉਣਾ। ਲੇਕਿਨ ਇਹ ਜਿਹੜਾ 1554 ਸਾਲ ਹੋ ਗਏ ਇਸ ਸ਼ਹਿਰ ਨੂੰ ਵਸੇ।
ਵਾਹ ਜੀ।
ਇਹ ਲੁਹਾਂਗਰਾ ਬਾਦਸ਼ਾਹ ਹੋਇਆ ਲਾਹੌਰ ਦਾ, ਉਸ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ।
ਜੀ।
ਲਾਹੌਰ ਤੇ ਦਿੱਲੀ ਦੇ ਦਰਮਿਆਨ ਇਹ ਸ਼ਹਿਰ ਹੈ। ਜਦੋਂ ਲਾਹੌਰ ਤੋਂ ਕਿਸੇ ਨਵਾਬ ਨੇ ਤੁਰਨਾ ਸੀ, ਇੱਥੇ ਗਾਉਣਾ ਵਜਾਉਣਾ ਪਹਿਲਾਂ ਸ਼ੁਰੂ ਹੋ ਜਾਂਦਾ ਸੀ। ਜੇ ਦਿੱਲੀ ਤੋਂ ਕਿਸੇ ਨੇ ਤੁਰਨਾ ਤਾਂ ਇੱਥੇ ਗਾਉਣਾ ਵਜਾਉਣਾ ਸ਼ੁਰੂ ਹੋ ਜਾਂਦਾ ਸੀ। ਇਹ ਜਿਹੜਾ ਬਾਗ ਹੈ, 57 ਏਕੜਾਂ ਦੇ ਵਿੱਚ ਹੈ, 57 ਕਿੱਲਿਆਂ ਦੇ ਵਿੱਚ।
ਵਾਹ ਜੀ ਵਾਹ।
ਲੇਕਿਨ ਇਹ ਸੈਂਟਰ ਦੇ ਅਧੀਨ ਹੈ ਇਹ।
ਠੀਕ ਹੈ ਜੀ।
ਜਿਹੜੇ ਬੰਦੇ ਇੱਥੇ ਰੱਖੇ ਨੇ, ਉਹ ਵੀ ਸੈਂਟਰ ਦੇ ਬੰਦੇ ਨੇ।
ਜੀ।
ਲੇਕਿਨ ਉਹਨਾਂ ਦੀ ਦੇਖਭਾਲ ਮਾੜੀ ਮੋਟੀ ਕਰਦੇ ਨੇ ਇੱਥੇ। ਲੇਕਿਨ ਇਹ ਜਿਹੜਾ ਸ਼ਹਿਰ ਹੈ, ਪੁਰਾਤਨ ਸ਼ਹਿਰ ਹੈ।
ਹਾਂਜੀ।
ਕਿਉਂਕਿ ਜਿਹੜੀ ਜੀਟੀ ਰੋਡ ਸ਼ੇਰ ਸ਼ਾਹ ਸੂਰੀ ਨੇ ਕੱਢੀ ਸੀ, ਉਹ ਇਹ ਨਹੀਂ ਹੈ। ਉਹ ਆਹ ਜਿਹੜੇ ਪੁਲ ਨੇ, ਇਹ 1604 ਦੇ ਬਣੇ ਹੋਏ ਨੇ।
ਵਾਹ।
ਇਹਨਾਂ ਨੂੰ ਹੋ ਗਿਆ 421 ਸਾਲ ਬਣੇ ਨੂੰ, ਇਹ ਪੁਲਾਂ ਨੂੰ।
ਜੀ।
ਕਿਉਂਕਿ ਇਹਦੇ ਗਾਹਾਂ ਆਪਣੇ ਮਨਾਰ ਬਣੇ ਹੋਏ ਨੇ, ਡਾਕ ਜਿਹੜੀ ਦੇਣੀ ਆ ਗਾਹਾਂ ਦੇ ਗਾਹਾਂ ਵਜਾਉਣੀ। ਲੇਕਿਨ ਉਸ ਤੋਂ ਬਾਅਦ ਇੱਧਰ ਨੂੰ ਵੀ ਡਾਕ ਬਣੀ ਵੀ ਹੈ, ਲੇਕਿਨ ਪਤਾ ਨਹੀਂ ਉਹ ਇੱਥੋਂ ਪ੍ਰਤੀਤ ਹੁੰਦੇ ਨੇ। ਆਹ ਜਿਹੜੀ ਸੜਕ ਜੀਟੀ ਰੋਡ ਆਪਾਂ ਕਹਿੰਦੇ ਹਾਂ ਵੀ ਸ਼ੇਰ ਸ਼ਾਹ ਸੂਰੀ ਨੇ ਬਣਾਈ, ਨਹੀਂ, ਇਹ ਤਾਂ ਅੰਗਰੇਜ਼ ਸਰਕਾਰ ਇੱਥੇ ਆਈ, ਉਹਨੇ ਇਹਦੇ ਵਿੱਚੋਂ ਵਲ ਕੱਢੇ ਨੇ, ਸਿੱਧੀ ਕੀਤੀ ਹੈ।
ਠੀਕ ਹੈ ਜੀ।
ਇਸ ਗੱਲ ਇੱਥੇ ਫਿਰੋਜ਼ ਸ਼ਾਹ ਮੁਹੰਮਦ ਤੁਗਲਕ ਵੀ ਹੋ ਚੁੱਕਾ ਹੈ।
ਅੱਛਾ, ਠੀਕ ਹੈ ਜੀ।
ਲੇਕਿਨ ਉਹਨੇ ਕਿਲ੍ਹਾ ਬਣਾਇਆ ਸੀ, ਜਿੱਥੇ ਫਤਿਹਗੜ੍ਹ ਸਾਹਿਬ ਬਾਬੇ ਨੂੰ ਕਤਲ ਕੀਤਾ ਗਿਆ, ਜਿਉਂਦੇ ਜੀ ਦੀਵਾਰਾਂ ਦੇ ਉੱਤੇ ਚਿਣਿਆ ਗਿਆ। ਉਹ ਕਿਲ੍ਹਾ ਫਿਰੋਜ਼ ਸ਼ਾਹ ਮੁਹੰਮਦ ਤੁਗਲਕ ਨੇ ਬਣਾਇਆ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਜਿਹੜਾ ਵਜੀਦਾ ਸੀ, ਲੇਕਿਨ ਇਹ ਕੁੰਜਪੁਰੇ ਦਾ ਸੀ, ਕਰਨਾਲ ਦੇ ਕੋਲ ਪਿੰਡ ਹੈ ਕੁੰਜਪੁਰਾ, ਉੱਥੇ ਦਾ ਰਹਿਣ ਵਾਲਾ ਸੀ। ਇਹਨੂੰ ਇੱਥੇ ਦਾ ਨੀਅਤ ਨਵਾਬ ਗਿਣਿਆ, ਲੀਡਰ ਗਿਣਿਆ। ਲੇਕਿਨ ਜਿੱਥੇ ਕਿੱਥੇ ਗੱਲ ਇਹ ਹੈ ਬੱਚਿਓ, ਧਰਮ ਦਾ ਕੰਮ ਕਰਕੇ ਨਾ ਬੰਦੇ ਦੀਆਂ ਜੜ੍ਹਾਂ ਪਤਾਲ 'ਚ ਲੱਗਦੀਆਂ ਨੇ। ਮਾੜੇ ਕੰਮ ਕਰਕੇ ਉਹਨਾਂ ਦੀਆਂ ਜੜ੍ਹਾਂ ਖੋਖਲੀਆਂ ਹੋ ਜਾਂਦੀਆਂ।
ਅੱਛਾ ਬਾਪੂ ਜੀ, ਮੇਰਾ ਇੱਕ ਸਵਾਲ ਹੈ। ਮੰਨ ਲਓ ਆਪਾਂ ਜਦੋਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਦੇ ਹਾਂ, ਉਸ ਸਮੇਂ ਸੂਬਾ ਸਰਹੰਦ ਵਜ਼ੀਰ ਖਾਂ, ਉਦੋਂ ਵੀ ਇਹ ਬਾਗ ਜਿਹੜਾ ਮੌਜੂਦ ਹੋਵੇਗਾ, ਤਾਂ ਉਦੋਂ ਕੀ ਉਹ ਜਿਹੜੇ ਬਾਦਸ਼ਾਹ ਇਸ ਬਾਗ ਨੂੰ ਵਰਤੋਂ ਵਿੱਚ ਲਿਆਉਂਦੇ ਸੀ?
ਨਹੀਂ, ਲੇਕਿਨ ਜਦੋਂ ਤੇ ਖਾਲਸੇ ਦਾ ਬੋਲਬਾਲਾ ਹੋ ਗਿਆ, ਕਿਉਂਕਿ ਇਹ ਜਿਹੜਾ ਸ਼ਹਿਰ ਸੀ ਨਾ, ਭਾਵੇਂ ਵਸਿਆ ਹੋਇਆ ਸੀ, ਜੀ। ਪਰ ਜਿਹੜਾ ਇਹ ਗੰਗੂ ਸੀ ਨਾ, ਇਹ ਸੇਹੜੀ ਪਿੰਡ ਇੱਥੇ ਨੇੜੇ।
ਹਾਂਜੀ। ਹਾਂਜੀ, ਹਾਂਜੀ।
ਮੋਰਿੰਡੇ।
ਜੀ।
ਲੇਕਿਨ ਇਹਨੇ ਉਹ ਸਾਰੀ ਕਾਰਵਾਈ ਦਾ ਤੁਹਾਨੂੰ ਪਤਾ ਹੈ।
ਹਾਂਜੀ, ਹਾਂਜੀ।
ਇਸ ਨੇ ਸਰਕਾਰ ਦੇ ਕੋਲ ਪਹੁੰਚ ਕੀਤੀ ਵੀ ਮੈਨੂੰ ਸਿੰਘਾਂ ਨੇ ਖਤਮ ਕਰ ਦੇਣਾ, ਲੇਕਿਨ ਮੈਨੂੰ ਇਹੋ ਜਿਹਾ ਕੋਈ ਟਿਕਾਣਾ ਦਿਓ ਜਿੱਥੇ ਮੇਰਾ ਬਚਾਅ ਹੋ ਜਾਵੇ। ਫਿਰ ਇਹਨੂੰ ਦਿੱਲੀ ਟਿਕਾਣਾ ਦਿੱਤਾ, ਕੋਈ ਨਹਿਰ ਤੀ, ਨਹਿਰ ਦੇ ਨਾਲ ਜਿਹੜਾ ਸੀ ਇਹ ਰਿਹਾਇਸ਼ ਰੱਖੀ। ਲੇਕਿਨ ਵਾਸਤਵ ਦੇ ਵਿੱਚ ਜਿਹੜਾ ਇੰਦਰਾ ਗਾਂਧੀ ਹੈ, ਇਹ ਗੰਗੂ ਦੇ ਸੱਤਵੇਂ ਥਾਂ ਤੇ ਪੈਂਦੀ ਹੈ।
ਅੱਛਾ, ਠੀਕ ਹੈ ਜੀ।
ਉਹੀ ਖਾਂ ਚ ਲੈ।
ਜੀ।
ਖੂਨਾਂ ਦੇ ਵਿੱਚ ਫਰਕ ਹੁੰਦਾ।
ਹਾਂਜੀ, ਹਾਂ, ਬਿਲਕੁਲ ਜੀ।
ਤੁਸੀਂ ਸਿਆਣੇ ਹੋ।
ਹਾਂਜੀ।
ਹਰ ਬੰਦੇ ਦੇ ਖੂਨ ਦੇ ਵਿੱਚ ਫਰਕ ਹੁੰਦਾ ਹੈ। ਲੇਕਿਨ ਉਹੀ ਖੂਨ ਇਹਨਾਂ ਦੇ ਵਿੱਚ ਹੈ। ਖੂਨ ਦੀ ਇਤਿਹਾਸ ਬਹੁਤ ਵੱਡਾ ਹੈ। ਲੇਕਿਨ ਮੈਂ ਇਸ ਪਾਸੇ ਨਾ ਤੁਰਾਂ, ਪਰਮੇਸ਼ਰ ਕਿਰਪਾ ਕਰੇ। ਪਰ ਇਹਨਾਂ ਨੇ ਵੀ ਜੋ ਤੁਹਾਡੇ ਸਾਹਮਣੇ ਕੀਤਾ, ਉਹ ਲੁਕਿਆ ਛੁਪਿਆ ਨਹੀਂ। ਕਿਉਂਕਿ ਇੱਥੇ ਪਹਿਲਾਂ ਤਾਂ ਬੜਾ ਲੰਮਾ ਸਮਾਂ ਤੇ ਬੁੱਧ ਮੱਤ ਦਾ ਰਾਜ ਹੋਇਆ।
ਹਾਂ, ਬਿਲਕੁਲ।
ਫਿਰ ਲੋਧੀਆਂ ਦਾ ਰਾਜ ਭਾਗ ਹੋਇਆ। ਲੋਧੀ ਖਾਨਦਾਨ ਤੋਂ ਬਾਬਰ ਨੇ ਖੋਹਿਆ। ਜੀ। ਬਾਬਰ ਨੇ ਜਦੋਂ ਖੋਹਿਆ, ਉਹਦਾ ਪੁੱਤਰ ਹਮਾਯੂੰ ਸੀ। ਹਾਂਜੀ। ਲੇਕਿਨ ਉਹਦੇ ਪਾਸੋਂ ਸ਼ੇਰ ਸ਼ਾਹ ਸੂਰੀ ਨੇ ਖੋਹ ਲਿਆ। ਜੀ। ਸ਼ੇਰ ਸ਼ਾਹ ਸੂਰੀ ਨੇ ਤੇ ਸਲੀਮ ਸ਼ਾਹ ਦੋ ਭਰਾ ਸੀ। ਹਾਂਜੀ। ਉਹਨਾਂ ਨੇ 12 ਸਾਲ ਰਾਜ ਭਾਗ ਕੀਤਾ। ਲੇਕਿਨ ਬਹੁਤ ਲੰਬੀ ਚੌੜੀ ਗੱਲ ਹੈ। ਉਸ ਤੋਂ ਬਾਅਦ ਹਮਾਯੂੰ ਨੇ ਫੇਰ ਯਤਨ ਕੀਤਾ, ਪਰ ਨਹੀਂ ਹੋਇਆ। ਦਿੱਲੀ ਦੇ ਤਖਤ ਤੇ ਫੇਰ ਭਾਗ ਹੋ ਗਏ। ਫਿਰ ਅਕਬਰ ਹੋਇਆ, ਅਕਬਰ ਤੋਂ ਜਹਾਂਗੀਰ ਹੋਇਆ, ਜਹਾਂਗੀਰ ਤੋਂ ਸ਼ਾਹਜਹਾਨ ਹੋਇਆ, ਹਾਂਜੀ। ਸ਼ਾਹਜਹਾਨ ਤੋਂ ਨਰੰਗਾ ਹੋਇਆ, ਨਰੰਗੇ ਤੋਂ ਬਾਅਦ ਬਹਾਦਰ ਸ਼ਾਹ ਹੋਇਆ।
ਅੱਛਾ ਬਾਪੂ ਜੀ, ਹਾਂਜੀ।
ਆਪਣਾ ਸ਼ੁਭ ਨਾਮ ਬਾਪੂ ਜੀ?
ਮੇਰਾ ਨਾਮ ਬਲਦੇਵ ਸਿੰਘ।
ਸਰਦਾਰ ਬਲਦੇਵ ਸਿੰਘ ਜੀ। ਹਾਂਜੀ। ਸਰਦਾਰ ਬਲਦੇਵ ਸਿੰਘ ਜੀ, ਇਸ ਵੇਲੇ ਉਮਰਾਂ ਕਿੰਨੀ ਕੁ ਹੋ ਗਈ ਹੈ?
ਮੇਰੀ ਉਮਰ ਤਕਰੀਬਨ 80, 81 ਵਰ੍ਹੇ ਦੀ ਹੈ।
ਵਾਹ ਵੀ ਵਾਹ, ਵਾਹ ਵੀ, ਤਾਂ ਪੂਰਾ ਇਨਸਾਈਕਲੋਪੀਡੀਆ ਹੋ ਤੁਸੀਂ ਹਿਸਟਰੀ ਦਾ। ਹਾਂ। ਇਹ ਪੂਰੀ ਹਿਸਟਰੀ ਜਿਹੜੀ ਹੈ ਤੁਸੀਂ ਆਪਣੇ ਨਾ ਅੰਦਰ ਸਮਾ ਕੇ ਬੈਠੇ ਹੋ।
ਤੁਰਦੀ ਫਿਰਦੀ ਕਿਤਾਬ।
ਸਾਨੂੰ ਬੜੀ ਖੁਸ਼ੀ ਹੋਈ ਹੈ ਤੁਹਾਨੂੰ ਮਿਲ ਕੇ, ਕੁਦਰਤੀ ਦਰਸ਼ਨ ਦੀਦਾਰੇ ਹੋ ਗਏ ਇੱਥੇ ਤੁਹਾਨੂੰ ਸੈਰ ਕਰਦੇ ਆ। ਤੇ ਕਮਾਲ ਕਰਤੀ ਹੈ, ਇਹੋ ਜਿਹੇ ਬਜ਼ੁਰਗ ਜਿਹੜੇ ਨੇ, ਇਹਨਾਂ ਦੀ ਸਾਂਭ ਦੀ ਬਹੁਤ ਜ਼ਰੂਰਤ ਹੈ ਕੌਮ ਨੂੰ।
ਕਾਕਾ ਜੀ, ਦਰਅਸਲ ਮੈਂ 35, 36 ਸਾਲ, 27 ਸਾਲ ਇੱਥੇ ਲਾਏ ਨੇ ਹੈੱਡ ਗ੍ਰੰਥੀ ਦੀ ਡਿਊਟੀ।
ਵਾਹ ਜੀ ਵਾਹ, ਸ਼ੁਕਰ ਹੈ।
ਕਿਆ ਬਾਤ ਹੈ ਜੀ।
7 ਸਾਲ, 7 ਸਾਲ ਮੈਂ ਅਨੰਦਪੁਰ ਸਾਹਿਬ ਲਾਏ ਨੇ ਤਖਤ ਤੇ। ਜੀ। 4 ਸਾਲ ਮੈਂ ਨਾਢਾ ਸਾਹਿਬ ਲਾਏ ਨੇ।
ਵਾਹ ਜੀ ਵਾਹ।
ਇੱਥੇ ਮੈਂ ਲੱਗਿਆ, ਅੱਛਾ ਜੀ। ਇੱਥੇ ਮੈਂ ਰਿਟਾਇਰ ਹੋਇਆ। ਰਿਟਾਇਰ ਹੋਣ ਤੇ ਸੰਤ ਜਰਨੈਲ ਸਿੰਘ ਜੀ ਤੇ ਮੈਂ ਦਾਸ, ਅਸੀਂ ਇਕੱਠੇ ਵਿੱਦਿਆ ਪ੍ਰਾਪਤ ਕੀਤੀ।
ਵਾਹ ਜੀ ਵਾਹ, ਕਿਆ ਬਾਤ ਹੈ।
ਸਾਨੂੰ ਤਾਂ ਪਤਾ ਲੱਗਣਾ ਹੀ ਨਹੀਂ ਵੀ ਕੌਣ
ਉਹ ਵੀ ਸੰਤ ਗੁਰਬਚਨ ਸਿੰਘ ਦੇ ਨਾਲ ਜਿਹੜੇ ਸੀ ਵੱਡੇ ਮਹਾਂਪੁਰਖ ਸੀ, ਕਿਉਂਕਿ 125-30 ਵਿਦਿਆਰਥੀ ਰੱਖਦੇ ਸੀ ਉਹ।
ਜੀ।
ਹਿੰਦੁਸਤਾਨ ਦੇ ਵਿੱਚ ਫਿਰਦੇ ਰਹਿੰਦੇ ਸੀ। ਉਹਨਾਂ ਦੇ ਪ੍ਰੋਗਰਾਮ 2-2 ਮਹੀਨੇ ਤੇ 4-4 ਮਹੀਨੇ ਦੇ ਪੱਕੇ ਹੁੰਦੇ ਸੀ। ਲੇਕਿਨ ਹੁਣ ਮੇਰੇ ਮੂੰਹ ਤੋਂ ਗੱਲ ਆ ਗਈ, ਮੈਂ ਕੱਢਦਾ ਵੀ ਇਹੋ ਜਿਹਾ ਸਾਧ, ਇਹੋ ਜਿਹਾ ਗ੍ਰਹਿਸਤੀ ਮੈਂ ਨਹੀਂ ਜ਼ਿੰਦਗੀ ਦੇ ਵਿੱਚ।
ਸੰਤਾਂ ਵਰਗਾ।
ਕਿਸੇ ਦੇ ਅੱਗੇ ਹੱਥ ਵੀ ਨਹੀਂ ਕਰਨਾ, ਕਿਸੇ ਦੀ ਚੀਜ਼ ਨਹੀਂ ਮੰਗਣੀ। ਲੇਕਿਨ ਸਿੰਘਾਂ ਨੂੰ ਕਹਿੰਦੇ ਨੇ ਬਾਣੀ ਪੜ੍ਹੋ, ਪਦਾਰਥ ਆਪਣੇ ਆਪ ਹੀ।
ਗਿਆਨੀ ਗੁਰਬਚਨ ਸਿੰਘ ਜੀ।
ਸੰਤ ਗੁਰਬਚਨ।
ਸੰਤ ਗੁਰਬਚਨ।
ਵਾਹ ਜੀ ਵਾਹ, ਕਿਆ ਬਾਤ ਹੈ।
ਸੰਤ ਸੁੰਦਰ ਸਿੰਘ ਦੇ ਬਾਅਦ।
ਹਾਂ, ਹਾਂ, ਮੈਂ
ਉਹਨਾਂ ਤੋਂ ਬਾਅਦ ਜਦੋਂ ਚੜ੍ਹਾਈ ਕੀਤੀ, ਉਹਨਾਂ ਦਾ ਸੰਸਕਾਰ ਕੀਰਤਪੁਰ ਸਾਹਿਬ ਹੋਇਆ।
ਠੀਕ।
ਉਸ ਤੋਂ ਬਾਅਦ ਥੋੜ੍ਹਾ ਜਿਹਾ, ਲੇਕਿਨ ਥੋੜ੍ਹੀ ਪ੍ਰੈਸ਼ਰ ਜਿਹੀ ਪੈ ਗਈ ਸੀ। ਲੇਕਿਨ ਕੋਈ ਸਿੰਘਾਂ ਨੇ ਗਿਆਨੀ ਮੋਹਨ ਸਿੰਘ ਨੂੰ ਨਹੀਂ ਸੀ ਘੱਲਿਆ, ਕਿਸੇ ਨੇ ਸੰਤ ਕਰਤਾਰ ਸਿੰਘ ਨੂੰ ਨਹੀਂ ਘੱਲਿਆ।
ਸੰਤ ਗੁਰਬਚਨ ਸਿੰਘ ਮਹਿਤੇ ਚੜ੍ਹਾਈ ਕੀਤੀ ਸੀ।
ਅੱਛਾ ਜੀ।
ਹਾਂਜੀ,
ਮਹਿਤੇ ਚੜ੍ਹਾਈ ਕੀਤੀ। ਲੇਕਿਨ ਜਦੋਂ ਇੱਥੇ ਗਿਆਨੀ ਮੋਹਨ ਸਿੰਘ ਨੂੰ ਸਰੋਪਾ, ਇਹਦਾ ਨਾਂ ਹੈ ਸੀ ਰੇਂਦ।
ਅੱਛਾ, ਠੀਕ ਹੈ ਜੀ।
ਸੀ ਨਾਂ ਹੁੰਦਾ ਹੈ ਗੁਫਾ ਦਾ, ਰੇਂਦ ਨਾਂ ਹੁੰਦਾ ਜਿੱਥੇ ਸ਼ੇਰ ਰਹਿੰਦੇ ਹੋਣ।
ਵਾਹ ਜੀ ਵਾਹ।
ਇੱਥੇ ਸ਼ੇਰ ਰਿਹਾ ਕਰਦੇ।
ਰਿਹਾ ਕਰਦੇ।
ਆਹ ਜਿਹੜਾ ਇੱਥੇ ਚੋਆ ਚੱਲਦਾ ਨਾ, ਹਾਂਜੀ, ਇਹਨੂੰ ਹੰਸਲਾ ਨਦੀ ਕਹਿੰਦੇ ਨੇ।
ਅੱਛਾ, ਠੀਕ ਹੈ ਜੀ।
ਮਹਾਰਾਜਾ ਆਲਾ ਸਿੰਘ ਨੇ ਇਹ ਤੁਰਕਾਂ ਤੋਂ ਜਿੱਤ ਕੇ ਨਾ ਇਹ ਪਟਿਆਲਾ ਰਿਆਸਤ ਦੇ ਨਾਲ ਇਹਦਾ ਸੰਬੰਧ ਕੀਤਾ।
ਠੀਕ ਹੈ ਜੀ।
ਪਟਿਆਲਾ ਰਿਆਸਤ ਨੇ ਸਰਦਾਰ ਯਾਦਵਿੰਦਰ ਸਿੰਘ ਨੇ, ਅਮਰਿੰਦਰ ਸਿੰਘ ਦੇ ਪਿਤਾ ਨੇ ਨਾ ਪਹਿਲਾਂ ਪੁਜਾਰੀਆਂ ਦੇ ਕੋਲ ਗੁਰਦੁਆਰਾ ਸੀ, ਉਹਨਾਂ ਤੋਂ ਪੁਜਾਰੀਆਂ ਦੇ ਗੁਰਦੁਆਰਾ ਲੜ ਕੇ, ਲੇਕਿਨ 1800 ਵਿੱਘੇ ਜ਼ਮੀਨ ਗੁਰਦੁਆਰੇ ਦੇ ਨਾਂ ਲਵਾਈ ਸੀ। ਅੱਛਾ। ਅੱਜ ਇਹਦੇ ਤੇ ਚਾਰ ਕਾਲਜ ਬਣੇ ਹੋਏ ਨੇ, ਹਾਂਜੀ, ਆਪਣੇ ਕਚਹਿਰੀਆਂ ਬਣੀਆਂ ਹੋਈਆਂ ਨੇ। ਇਹ ਸਾਰਾ 1800 ਵਿੱਘੇ ਜ਼ਮੀਨ ਦੇ ਵਿੱਚ।
ਠੀਕ ਹੈ।
ਫਿਰ 5 ਲੱਖ ਰੁਪਏ ਉਦੋਂ ਉਹਨਾਂ ਨੇ ਜਮ੍ਹਾਂ ਕਰਾਇਆ, ਲੇਕਿਨ ਉਹਦੇ ਪਰ ਟਰੱਸਟ ਬਣਾਇਆ, ਟਰੱਸਟ ਜਿੱਥੇ ਲੋੜ ਅਨੁਸਾਰ ਸਮਝੇ, ਇਹ ਪੈਸੇ ਨੂੰ ਵਰਤ ਸਕਦੇ। ਉਹ ਜਿਹੜੀ ਡਿਊਢੀ ਹੈ, ਉਹ ਮਹਿੰਦਰਾ ਡਿਊਢੀ ਹੈ, ਯਾਦਵਿੰਦਰਾ ਡਿਊਢੀ ਸੀ। ਉਹਦੇ ਮੂਹਰੇ ਲਿਖਿਆ ਹੋਇਆ ਸੀ। ਹੁਣ ਤਾਂ ਸਾਡੇ ਬੰਦਿਆਂ ਨੇ ਥੋੜ੍ਹਾ ਜਿਹਾ ਈਰਖਾ ਕਰਕੇ ਨਾ, ਉਹ ਜਿਹੜਾ ਨਾਂ ਸੀ ਨਾ, ਉਹ ਖਤਮ ਕਰ ਦਿੱਤਾ। ਅੱਛਾ। ਉਹ ਡਿਊਢੀ ਜਿਹੜੀ ਹੈ ਨਾ, ਹਾਂ, ਯਾਦਵਿੰਦਰਾ ਡਿਊਢੀ।
ਅੱਛਾ, ਠੀਕ ਹੈ ਜੀ।
ਇਤਿਹਾਸ ਇੱਥੇ ਤਾਂ ਮੁੱਕਦਾ ਨਹੀਂ, ਬਹੁਤ ਲੰਬੀ ਚੌੜੀ।
ਹਾਂ ਜੀ।
ਇਸ ਕਰਕੇ ਹੈ ਬਈ ਬਹੁਤ ਲੰਮੀ ਚੌੜੀ ਗੱਲ, ਗੁਰੂ ਨਾਨਕ ਦੇ ਘਰ ਦੀ ਗੱਲ ਤਾਂ ਮੁੱਕਦੀ ਨਹੀਂ। ਮਹੀਨੇ ਮੁੱਕ ਸਕਦੇ ਨੇ, ਪੱਖ ਮੁੱਕ ਸਕਦੇ ਨੇ, ਸਾਲ ਮੁੱਕ ਸਕਦੇ ਨੇ, ਸਦੀਆਂ ਮੁੱਕ ਸਕਦੇ, ਯੁੱਗ ਮੁੱਕ ਸਕਦੇ ਨੇ, ਗੁਰੂ ਨਾਨਕ ਦੀ ਗੱਲ ਨਹੀਂ ਮੁੱਕਦੀ ਹੈ। ਵਾਹ। ਗੁਰੂ ਨਾਨਕ ਕੀ ਬਾਤ ਬਾਤ ਮੈਂ ਬਾਤ, ਜਿਉਂ ਕੇਲੇ ਕੇ ਪਾਤ ਪਾਤ ਮੈਂ ਪਾਤ, ਉਹਦਾ ਗੱਲ ਮੁੱਕਦੀ ਨਹੀਂ। ਬਿਲਕੁਲ। ਚਲੋ, ਤੁਸੀਂ ਯਾਤਰਾ ਕਰਨਾ ਹੈ।
ਬੜੀ ਖੁਸ਼ੀ ਹੋਈ ਬਾਪੂ ਜੀ ਤੁਹਾਨੂੰ ਮਿਲ ਕੇ।
ਚਲੋ, ਖੁਸ਼ੀ ਹੋਣੀ ਚਾਹੀਦੀ ਹੈ।
ਗੁਰਸਿੱਖ ਮਹਾਰਾਜ ਨੇ ਆਪ ਮਿਲਾਏ, ਅਸੀਂ ਤਾਂ ਵੈਸੇ ਬਾਗ ਦੇਖਣ ਹੀ ਆਏ ਸੀ।
ਇਹ ਤੇ ਬਾਬਾ ਫਤਿਹ ਸਿੰਘ ਹੁਣਾਂ ਨੇ ਨਾ ਆਪ ਹੀ ਅੰਦਰ
ਹਾਂ, ਵੀ ਜਾਓ ਤੁਸੀਂ। ਤੇ ਅਸੀਂ ਤਾਂ ਨਹੀਂ ਤੇ ਜੇ ਇੱਧਰ ਆਉਂਦੇ ਹੀ ਨਾ ਪਿਛਲੇ ਪਾਸੇ, ਤੁਸੀਂ ਉਹ ਕੂੜਾ ਸੁੱਟ ਕੇ ਚਲੇ ਜਾਣਾ ਸੀ ਤੇ ਅਸੀਂ ਤੁਹਾਨੂੰ ਮਿਲਣਾ ਨਹੀਂ ਸੀ।
ਵਿੱਚ ਗੱਲ ਕਿ ਨਾਂਗੇ ਪਾਂਵ ਉਤਰ ਗਏ ਜਿਨ ਕੇ ਲਾਖ ਕਰੋੜ, ਅੰਤ ਕੀ ਵਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰਾ ਚਲੇ ਗਏ।
ਹਾਂ, ਬਿਲਕੁਲ ਜੀ।
ਨਾਮ ਰਹਿਓ, ਸਾਧੂ ਰਹਿਓ।
ਬਿਲਕੁਲ।
ਦੋ ਚੀਜ਼ਾਂ ਦਾ ਨਾਂ ਇੱਥੇ ਨਾ ਪਤਾ ਨਹੀਂ ਲੱਗਦਾ। ਜੇ ਦੇਖੀਏ ਨਾ ਪਿੱਛੇ ਇਤਿਹਾਸ ਦਾ ਪੜ੍ਹ ਕੇ, ਜਿਨ ਕੇ ਰਥ ਨੇਮ ਦਰਾਲ ਨਾਲ ਸਤ ਸਾਗਰ ਅਬ ਲਉ ਜਗ ਮਾਹੀ, ਜਿਨ ਚਾਪਨ ਗੋਛਨ ਤੇ ਸਭ ਥਾਲ ਬਟੋਰ ਕਰਿਓ ਮਾਹੀ। ਬੜੇ ਬੜੇ ਇੱਥੋਂ ਲੱਦ ਗਏ, ਪਰ ਗੱਲ ਉਹਨਾਂ ਦੀ ਚੱਲਦੀ ਹੈ ਜਿਨ੍ਹਾਂ ਨੇ ਨਾਮ ਜਪਿਆ।
ਬਿਲਕੁਲ।
650 ਸਾਲ ਤੋਂ ਵੱਧ ਸਮਾਂ ਹੋ ਗਿਆ, ਕਬੀਰ ਸਾਹਿਬ ਨੂੰ ਅੱਜ ਵੀ ਉਹਨੂੰ ਮਨਾਉਂਦੇ ਨੇ।
ਕਿਆ ਬਾਤ।
ਕਬੀਰ ਸਾਹਿਬ ਦਾ ਜਨਮ ਦਿਨ। ਗੱਲ ਨਾਮ ਦੀ ਹੈ।
ਬਿਲਕੁਲ, ਬਿਲਕੁਲ ਜੀ।
ਚੰਗੇ ਕੰਮਾਂ ਦੀ ਹੈ।
ਬਿਲਕੁਲ।
ਮਾੜਿਆਂ ਦੇ ਕੰਮਾਂ ਨਹੀਂ।
ਬਿਲਕੁਲ।
ਇਸ ਲਈ ਜ਼ਿੰਦਗੀ ਬਾਰ-ਬਾਰ ਨਹੀਂ ਆਉਣੀ, ਲੇਕਿਨ ਇੱਕ ਹੈ ਜੋਨ ਫਿਰ ਜੋਨਨ ਆਇਆ, ਨਾਨਕ ਹਰ ਚੱਲ। ਇੱਕੋ ਵਾਰੀ ਮਨੁੱਖਾ ਜਨਮ ਮਿਲਿਆ, ਕੋਈ ਚੰਗੇ ਕਰਮ ਕਰ ਲਈਏ ਨਾ, ਤਾਂ ਪਰਮੇਸ਼ਰ ਕਿਰਪਾ ਕਰਦਾ। ਚੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।